ਅੱਜ ਬਠਿੰਡਾ ਪੁਲਿਸ ਵੱਲੋਂ ਜਿਹੜਾ ਮੇਨ ਮਾਰਕੀਟ ਧੋਬੀ ਬਾਜ਼ਾਰ, ਰੇਲਵੇ ਸਟੇਸ਼ਨ ਤੇ ਜਿਹੜਾ ਮੇਨ ਮਾਰਕੀਟ ਪਲੇਸਸ ਹੈਗੇ ਆ, ਉਹਦੇ ਵਿੱਚ ਸਾਡੇ ਵੱਲੋਂ ਅੱਜ ਫਲੈਗ ਮਾਰਚ ਕੱਢਿਆ ਜਾਊਗਾ। ਫਲੈਗ ਮਾਰਚ ਦੇ ਵਿੱਚ ਸਾਡੇ ਨਾਲ DSP city 1, DSP city 2, ਸ਼ਹਿਰ ਦੇ ਪੰਜ ਐਸਐਚਓ ਸਾਹਿਬਾਨ ਤੇ ਨਾਲ ਸਾਡੇ ਨਾਲ ਪੀਸੀਆਰ ਦੀ ਫੋਰਸ ਹੈਗੀ ਹੈ। ਤਕਰੀਬਨ 150 ਦੇ ਕਰੀਬ ਪੁਲਿਸ ਮੁਲਾਜ਼ਮਾਂ ਦੇ ਨਾਲ ਇਹ ਫਲੈਗ ਮਾਰਚ ਇੱਥੇ ਕੱਢਿਆ ਜਾਊਗਾ। ਮੇਨ ਮਕਸਦ ਫਲੈਗ ਮਾਰਚ ਦਾ ਇੱਕ ਸੈਂਸ ਆਫ ਸਿਕਿਉਰਿਟੀ ਦਾ ਹੈਗਾ, ਕਿਉਂਕਿ ਪਿਛਲੇ ਦਿਨੀਂ ਕੁਝ ਵੀਡੀਓਜ਼ ਜਿੱਦਾਂ ਸੋਸ਼ਲ ਮੀਡੀਆ ਦੇ ਉੱਪਰ ਬਠਿੰਡਾ ਦੇ ਰਿਗਾਰਡਿੰਗ ਵਾਇਰਲ ਹੋਈਆਂ ਸੀਗੀਆਂ। ਉਸ ਸੰਬੰਧ ਦੇ ਵਿੱਚ ਅਸੀਂ ਸਾਰਿਆਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਬਠਿੰਡਾ ਪੁਲਿਸ ਆਪਣੀ ਡਿਊਟੀ ਤਨਦੇਹੀ ਨਾਲ ਨਿਭਾ ਰਹੀ ਹੈ ਤੇ ਕੋਈ ਵੀ ਬੰਦਾ ਜਿਹੜਾ ਕਿਸੇ ਸ਼ਰਾਰਤੀ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰੂਗਾ, ਉਹਨੂੰ ਸਖਤੀ ਨਾਲ ਨਜਿੱਠਿਆ ਜਾਊਗਾ ਤੇ ਕਿਸੇ ਤਰ੍ਹਾਂ ਦੀ ਜਿਹੜੀ ਹੈਗੀ ਹੈ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਹੈਗੀ ਨਹੀਂ ਹੋਣ ਦਿੱਤੀ ਜਾਊਗੀ।
ਕਿੰਨੀ ਕੁ ਫੋਰਸ ਸਰ ਲਾਈ ਹੈ?
ਇਸ ਦੇ ਵਿੱਚ ਸਿਟੀ 1 ਸਬ ਡਿਵੀਜ਼ਨ ਦੀ, ਸਿਟੀ 2 ਸਬ ਡਿਵੀਜ਼ਨ ਤੇ ਨਾਲ ਪੀਸੀਆਰ ਦੇ ਨਾਲ ਜਿਹੜੀ ਫੋਰਸ ਹੈਗੀ ਹੈ, 150 ਦੇ ਕਰੀਬ ਪੁਲਿਸ ਮੁਲਾਜ਼ਮ ਡਿਪਲੋਏ ਕੀਤੇ ਗਏ ਨੇ।
ਸਰ, ਰੇਹੜੀਆਂ ਨੂੰ ਜਿਹੜਾ ਧਮਕਾਉਣ ਵਾਲਾ ਸੀਗਾ, ਉਹਦੇ ਖਿਲਾਫ ਕੀ ਕਾਰਵਾਈ ਕੀਤੀ ਗਈ?
ਹਾਂ, ਉਸ ਦੇ ਵਿੱਚ ਉਸ ਬੰਦੇ ਦੀ ਆਇਡੈਂਟੀਫਿਕੇਸ਼ਨ ਕਰਕੇ ਜਿਹੜਾ ਸੀਗਾ ਉਸ ਨੂੰ ਅਸੀਂ ਰਾਉਂਡ ਅਪ ਕਰ ਲਿਆ ਸੀਗਾ ਤੇ ਉਸ ਦੇ ਖਿਲਾਫ ਸਾਡੇ ਵੱਲੋਂ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਹੈ।
ਅੱਜ ਕੱਲ੍ਹ ਲਗਾਤਾਰ ਵੀਡੀਓ ਵਾਇਰਲ ਹੋ ਰਹੀਆਂ, ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਅਸੀਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਤੇ ਨਾਲ ਤਾੜਨਾ ਵੀ ਕਰਨਾ ਚਾਹੁੰਦੇ ਹਾਂ ਕਿ ਕਿਸੇ ਤਰ੍ਹਾਂ ਦੀ ਕੋਈ ਵੀ ਲਾਅ ਐਂਡ ਆਰਡਰ ਸਿਚੁਏਸ਼ਨ ਨੂੰ ਖਰਾਬ ਨਹੀਂ ਹੋਣ ਦਿੱਤਾ ਜਾਊਗਾ। ਜਿਹੜਾ ਵੀ ਬੰਦਾ ਕਿਸੇ ਇਲੀਗਲ ਐਕਟੀਵਿਟੀ ਦੇ ਵਿੱਚ ਇਨਵੋਲਵ ਹੋਊਗਾ, ਉਸ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ। ਅੱਜ ਬਠਿੰਡਾ ਪੁਲਿਸ ਵੱਲੋਂ ਜਿਹੜਾ ਮੇਨ ਮਾਰਕੀਟ ਧੋਬੀ ਬਾਜ਼ਾਰ, ਰੇਲਵੇ ਸਟੇਸ਼ਨ ਤੇ ਜਿਹੜਾ ਮੇਨ ਮਾਰਕੀਟ ਪਲੇਸਸ ਹੈਗੇ ਆ, ਉਹਦੇ ਵਿੱਚ ਸਾਡੇ ਵੱਲੋਂ ਅੱਜ ਫਲੈਗ ਮਾਰਚ ਕੱਢਿਆ ਜਾਊਗਾ। ਫਲੈਗ ਮਾਰਚ ਦੇ ਵਿੱਚ ਸਾਡੇ ਨਾਲ DSP city 1, DSP city 2, ਸ਼ਹਿਰ ਦੇ ਪੰਜ ਐਸਐਚਓ ਸਾਹਿਬਾਨ ਤੇ ਨਾਲ ਸਾਡੇ ਨਾਲ ਪੀਸੀਆਰ ਦੀ ਫੋਰਸ ਹੈਗੀ ਹੈ। ਤਕਰੀਬਨ 150 ਦੇ ਕਰੀਬ ਪੁਲਿਸ ਮੁਲਾਜ਼ਮਾਂ ਦੇ ਨਾਲ ਇਹ ਫਲੈਗ ਮਾਰਚ ਇੱਥੇ ਕੱਢਿਆ ਜਾਊਗਾ। ਮੇਨ ਮਕਸਦ ਫਲੈਗ ਮਾਰਚ ਦਾ ਇੱਕ ਸੈਂਸ ਆਫ ਸਿਕਿਉਰਿਟੀ ਦਾ ਹੈਗਾ, ਕਿਉਂਕਿ ਪਿਛਲੇ ਦਿਨੀਂ ਕੁਝ ਵੀਡੀਓਜ਼ ਜਿੱਦਾਂ ਸੋਸ਼ਲ ਮੀਡੀਆ ਦੇ ਉੱਪਰ ਬਠਿੰਡਾ ਦੇ ਰਿਗਾਰਡਿੰਗ ਵਾਇਰਲ ਹੋਈਆਂ ਸੀਗੀਆਂ। ਉਸ ਸੰਬੰਧ ਦੇ ਵਿੱਚ ਅਸੀਂ ਸਾਰਿਆਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਬਠਿੰਡਾ ਪੁਲਿਸ ਆਪਣੀ ਡਿਊਟੀ ਤਨਦੇਹੀ ਨਾਲ ਨਿਭਾ ਰਹੀ ਹੈ ਤੇ ਕੋਈ ਵੀ ਬੰਦਾ ਜਿਹੜਾ ਕਿਸੇ ਸ਼ਰਾਰਤੀ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰੂਗਾ, ਉਹਨੂੰ ਸਖਤੀ ਨਾਲ ਨਜਿੱਠਿਆ ਜਾਊਗਾ ਤੇ ਕਿਸੇ ਤਰ੍ਹਾਂ ਦੀ ਜਿਹੜੀ ਹੈਗੀ ਹੈ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਹੈਗੀ ਨਹੀਂ ਹੋਣ ਦਿੱਤੀ ਜਾਊਗੀ।
ਕਿੰਨੀ ਕੁ ਫੋਰਸ ਸਰ ਲਾਈ ਹੈ?
ਇਸ ਦੇ ਵਿੱਚ ਸਿਟੀ 1 ਸਬ ਡਿਵੀਜ਼ਨ ਦੀ, ਸਿਟੀ 2 ਸਬ ਡਿਵੀਜ਼ਨ ਤੇ ਨਾਲ ਪੀਸੀਆਰ ਦੇ ਨਾਲ ਜਿਹੜੀ ਫੋਰਸ ਹੈਗੀ ਹੈ, 150 ਦੇ ਕਰੀਬ ਪੁਲਿਸ ਮੁਲਾਜ਼ਮ ਡਿਪਲੋਏ ਕੀਤੇ ਗਏ ਨੇ।
ਸਰ, ਰੇਹੜੀਆਂ ਨੂੰ ਜਿਹੜਾ ਧਮਕਾਉਣ ਵਾਲਾ ਸੀਗਾ, ਉਹਦੇ ਖਿਲਾਫ ਕੀ ਕਾਰਵਾਈ ਕੀਤੀ ਗਈ?
ਹਾਂ, ਉਸ ਦੇ ਵਿੱਚ ਉਸ ਬੰਦੇ ਦੀ ਆਇਡੈਂਟੀਫਿਕੇਸ਼ਨ ਕਰਕੇ ਜਿਹੜਾ ਸੀਗਾ ਉਸ ਨੂੰ ਅਸੀਂ ਰਾਉਂਡ ਅਪ ਕਰ ਲਿਆ ਸੀਗਾ ਤੇ ਉਸ ਦੇ ਖਿਲਾਫ ਸਾਡੇ ਵੱਲੋਂ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਹੈ।
ਅੱਜ ਕੱਲ੍ਹ ਲਗਾਤਾਰ ਵੀਡੀਓ ਵਾਇਰਲ ਹੋ ਰਹੀਆਂ, ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਅਸੀਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਤੇ ਨਾਲ ਤਾੜਨਾ ਵੀ ਕਰਨਾ ਚਾਹੁੰਦੇ ਹਾਂ ਕਿ ਕਿਸੇ ਤਰ੍ਹਾਂ ਦੀ ਕੋਈ ਵੀ ਲਾਅ ਐਂਡ ਆਰਡਰ ਸਿਚੁਏਸ਼ਨ ਨੂੰ ਖਰਾਬ ਨਹੀਂ ਹੋਣ ਦਿੱਤਾ ਜਾਊਗਾ। ਜਿਹੜਾ ਵੀ ਬੰਦਾ ਕਿਸੇ ਇਲੀਗਲ ਐਕਟੀਵਿਟੀ ਦੇ ਵਿੱਚ ਇਨਵੋਲਵ ਹੋਊਗਾ, ਉਸ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ।